ਮੈਂ ਤਾਂ ਬੇਨਤੀ ਕਰਦਾ ਕਿ Punjab ਸਰਕਾਰ ਤੇ ਸੈਂਟਰ ਸਰਕਾਰ ਨੂੰ ਮਿਲ ਕੇ ਘੱਟ ਤੋਂ ਘੱਟ 20 ਹਜ਼ਾਰ ਕਰੋੜ ਦਾ ਪੈਕੇਜ ਚਾਹੀਦਾ ਹੈ। ਸਾਰੇ ਜਿਹੜੇ ਉਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿੰਨੇ ਲੋਕ ਹੈ, ਗਰੀਬ ਹੈ, ਕਿਸਾਨ ਹੈ, ਸਾਰਿਆਂ ਦੇ ਕਰਜ਼ੇ ਮਾਫ ਕਰਨੇ ਚਾਹੀਦੇ ਹੈ। ਐਂਡ ਜਿਹੜਾ ਰੀਹੈਬਿਲਿਟੇਸ਼ਨ ਪੈਕੇਜ ਹੈ, ਉਹ ਇਮੀਡੀਏਟਲੀ ਘੱਟ ਤੋਂ ਘੱਟ 20 ਹਜ਼ਾਰ ਦਾ ਹੋਏ। ਮੈਂ ਤਾਂ ਬੇਨਤੀ ਕਰਦਾ ਕਿ Punjab ਸਰਕਾਰ ਤੇ ਸੈਂਟਰ ਸਰਕਾਰ ਨੂੰ ਮਿਲ ਕੇ ਘੱਟ ਤੋਂ ਘੱਟ 20 ਹਜ਼ਾਰ ਕਰੋੜ ਦਾ ਪੈਕੇਜ ਚਾਹੀਦਾ ਹੈ। ਸਾਰੇ ਜਿਹੜੇ ਉਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿੰਨੇ ਲੋਕ ਹੈ, ਗਰੀਬ ਹੈ, ਕਿਸਾਨ ਹੈ, ਸਾਰਿਆਂ ਦੇ ਕਰਜ਼ੇ ਮਾਫ ਕਰਨੇ ਚਾਹੀਦੇ ਹੈ। ਐਂਡ ਜਿਹੜਾ ਰੀਹੈਬਿਲਿਟੇਸ਼ਨ ਪੈਕੇਜ ਹੈ, ਉਹ ਇਮੀਡੀਏਟਲੀ ਘੱਟ ਤੋਂ ਘੱਟ 20 ਹਜ਼ਾਰ ਦਾ ਹੋਏ। ਮੈਂ ਤਾਂ ਬੇਨਤੀ ਕਰਦਾ ਕਿ Punjab ਸਰਕਾਰ ਤੇ ਸੈਂਟਰ ਸਰਕਾਰ ਨੂੰ ਮਿਲ ਕੇ ਘੱਟ ਤੋਂ ਘੱਟ 20 ਹਜ਼ਾਰ ਕਰੋੜ ਦਾ ਪੈਕੇਜ ਚਾਹੀਦਾ ਹੈ। ਸਾਰੇ ਜਿਹੜੇ ਉਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿੰਨੇ ਲੋਕ ਹੈ, ਗਰੀਬ ਹੈ, ਕਿਸਾਨ ਹੈ, ਸਾਰਿਆਂ ਦੇ ਕਰਜ਼ੇ ਮਾਫ ਕਰਨੇ ਚਾਹੀਦੇ ਹੈ। ਐਂਡ ਜਿਹੜਾ ਰੀਹੈਬਿਲਿਟੇਸ਼ਨ ਪੈਕੇਜ ਹੈ, ਉਹ ਇਮੀਡੀਏਟਲੀ ਘੱਟ ਤੋਂ ਘੱਟ 20 ਹਜ਼ਾਰ ਦਾ ਹੋਏ। ਮੈਂ ਤਾਂ ਬੇਨਤੀ ਕਰਦਾ ਕਿ Punjab ਸਰਕਾਰ ਤੇ ਸੈਂਟਰ ਸਰਕਾਰ ਨੂੰ ਮਿਲ ਕੇ ਘੱਟ ਤੋਂ ਘੱਟ 20 ਹਜ਼ਾਰ ਕਰੋੜ ਦਾ ਪੈਕੇਜ ਚਾਹੀਦਾ ਹੈ। ਸਾਰੇ ਜਿਹੜੇ ਉਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿੰਨੇ ਲੋਕ ਹੈ, ਗਰੀਬ ਹੈ, ਕਿਸਾਨ ਹੈ, ਸਾਰਿਆਂ ਦੇ ਕਰਜ਼ੇ ਮਾਫ ਕਰਨੇ ਚਾਹੀਦੇ ਹੈ। ਐਂਡ ਜਿਹੜਾ ਰੀਹੈਬਿਲਿਟੇਸ਼ਨ ਪੈਕੇਜ ਹੈ, ਉਹ ਇਮੀਡੀਏਟਲੀ ਘੱਟ ਤੋਂ ਘੱਟ 20 ਹਜ਼ਾਰ ਦਾ ਹੋਏ।